ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਨੂੰ ਲੈ ਕੇ ਜਿਹੜਾ ਹੈ ਫਿਰੋਜ਼ਪੁਰ ਦੇ ਵਿੱਚ ਬਿਗਲ ਵੱਜ ਚੁੱਕਾ ਹੈ ਔਰ ਨੋਮੀਨੇਸ਼ਨ ਦਾ ਅੱਜ ਆਖਰੀ ਦਿਨ ਹੈ, ਜਿਹਦੇ ਵਿੱਚ ਕਿ ਪੰਜਾਬ ਦੀ ਹੌਟ ਸੀਟ ਮੰਨੀ ਗਈ ਜਿਹੜੀ ਬਜੀਦਪੁਰ ਜ਼ੋਨ ਦੀ ਸੀਟ ਹੈ ਜ਼ਿਲ੍ਹਾ ਪ੍ਰੀਸ਼ਦ ਦੀ, ਉਹਨਾਂ ਵੱਲੋਂ ਜਿਹੜਾ ਨਾਮਜ਼ਦਗੀ ਪੱਤਰ ਭਰੇ ਗਏ ਨੇ। ਤੇ ਅਸੀਂ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ ਵੀ। ਇਹਨਾਂ ਦਾ ਜਿਹੜਾ ਪਰਿਵਾਰ ਹੈ ਗੁਰਪ੍ਰੀਤ ਸੇਖੋਂ ਦਾ, ਉਹ ਮੌਜੂਦ ਹੈ, ਉਹਨਾਂ ਦੇ ਦੋਸਤ ਨੇ ਜਿਹੜੇ ਉਹ ਵੀ ਮੌਜੂਦ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ। ਵਕੀਲ ਸਾਹਿਬ, ਇੱਕ ਅੱਜ ਨਾਮਜ਼ਦਗੀ ਪੱਤਰ ਭਰੇ ਗਏ ਹੈ।
ਹਾਂਜੀ।
ਔਰ ਸਾਰਿਆਂ ਨਾਲੋਂ ਵੱਡਾ ਸਵਾਲ, ਬੜੀ ਪੰਜਾਬ 'ਚ ਹੌਟ ਸੀਟ ਮੰਨੀ ਜਾਂਦੀ ਹੈ ਵਜੀਦਪੁਰ ਜ਼ੋਨ।
ਹਾਂਜੀ।
ਕੀ ਲੱਗਦਾ ਹੈ, ਕਿੰਨੀ ਕੁ ਛੇਤੀ ਹਾਸਲ ਕਰ ਲਾਂਗੇ, ਜਦ ਕਿ ਦਾਅਵਾ 2 ਘੰਟਿਆਂ ਦਾ?
ਨਹੀਂ ਜੀ ਨਹੀਂ, ਸਾਡਾ ਕੋਈ ਐਵੇਂ ਦਾ ਦਾਅਵਾ ਨਹੀਂ। ਅਸੀਂ ਤਾਂ ਇਕੱਲੇ ਇਕੱਲੇ ਵੋਟਰ ਦੇ ਕੋਲ ਜਾਵਾਂਗੇ, ਹੱਥ ਜੋੜਾਂਗੇ। ਹੌਟ ਸੀਟ ਕੁਛ ਨਹੀਂ ਹੈਗੀ, ਉਹ ਆਪਦਾ ਇਲੈਕਸ਼ਨ ਲੜ ਰਹੇ ਆ, ਅਸੀਂ ਆਪਦਾ ਲੜ ਰਹੇ ਆ। ਇਹਨੂੰ ਇੱਕ ਹੈਲਦੀ ਕੰਟੈਸਟ ਦੇ ਤੌਰ ਤੇ ਲੈਣਾ ਚਾਹੀਦਾ। 2-2 ਘੰਟਿਆਂ ਵਾਲਾ ਦਾਅਵੇ ਸਾਡੇ ਕੋਲ ਤਾਂ ਭਾਈ ਇਹ ਲਿਫਾਫੇਬਾਜ਼ੀ ਵਾਲੀਆਂ ਗੱਲਾਂ ਨਹੀਂ ਹੈਗੀਆਂ। ਇਕੱਲੇ ਇਕੱਲੇ ਵੋਟਰ ਨੂੰ ਜਾ ਕੇ ਅਪੀਲ ਕਰਾਂਗੇ, ਹੱਥ ਜੋੜਾਂਗੇ। ਗੁਰਪ੍ਰੀਤ ਆ, ਉਹਦੀ ਫੈਮਿਲੀ ਆ, ਬੱਚੇ ਆ, ਸਾਰਾ ਨਾਲ ਵਰਕਰ ਆ, ਵੀ ਉਹ ਦੱਸਣਗੇ ਵੀ ਸਾਡਾ ਕੀ ਕਿਰਦਾਰ ਆ, ਅਸੀਂ ਹਲਕੇ ਲਈ ਕੀ ਕਰ ਰਹੇ ਹਾਂ ਤੇ ਉਹ ਕੀ ਕਰ ਰਹੇ ਆ। ਹਾਂਜੀ।
ਤੇ ਇਹ ਜਿਵੇਂ ਗੁਰਪ੍ਰੀਤ ਭਾਈ ਨੇ ਪਹਿਲੇ ਤੋਂ ਹੀ ਸ਼ੁਰੂਆਤ ਕਰ ਦਿੱਤੀ ਸੀ ਲੋਕਾਂ 'ਚ ਵਿਚਰਨ ਦੀ, ਸੇਵਾ ਕਰਨ ਦੀ, ਜਿਵੇਂ ਕਿ ਹੜ੍ਹਾਂ 'ਚ ਵੀ ਆਪਾਂ ਦੇਖਿਆ, ਕਿ ਇਹ ਪਹਿਲੇ ਤਿਆਰੀਆਂ ਚੱਲ ਰਹੀਆਂ ਸੀ ਵੀ ਇਹ ਆਪਾਂ ਇਸ ਦੇ ਵਿੱਚ ਆਵਾਂਗੇ ਔਰ ਤਿਆਰੀ ਸ਼ੁਰੂਆਤ ਜਿਹੜੀ ਪਹਿਲੇ ਤੋਂ ਕਰ ਲਈ ਗਈ ਹੈ?
ਨਹੀਂ ਨਹੀਂ ਜੀ, ਹੜ੍ਹਾਂ ਦੀ ਸੇਵਾ ਨੂੰ ਆਪਾਂ ਇਹਦੇ ਨਾਲ ਕਨੈਕਟ ਨਹੀਂ ਕਰ ਸਕਦੇ। ਹੜ੍ਹਾਂ ਦੀ ਸੇਵਾ ਕੋਈ ਦਿਹਾਤੀ ਹਲਕੇ ਦੇ ਪ੍ਰੋਸਪੈਕਟਿਵ ਨਾਲ ਨਹੀਂ ਹੋਈ, ਉਹ ਤਾਂ ਜੀਰੇ ਵੀ ਹੋਈ ਆ, ਉਹ ਸ਼ਹਿਰੀ 'ਚ ਵੀ ਹੋਈ ਆ, ਠੀਕ ਹੈ ਜੀ, ਉਹ ਗੁਰੂ ਹਰਸਹਾਏ 'ਚ ਵੀ ਹੋਈ ਆ। ਉੱਥੋਂ ਉਹਨੇ ਸਾਰੀ ਉਮਰ ਇਲੈਕਸ਼ਨ ਨਹੀਂ ਲੜਨਾ, ਠੀਕ ਹੈ ਨਾ ਜੀ। ਤੇ ਪਰ ਇਹ ਆ ਵੀ ਇਹ ਆਪਾਂ ਇਦਾਂ ਨਹੀਂ ਕਹਿ ਸਕਦੇ। ਹਾਂਜੀ।
ਤੇ ਜਿਵੇਂ ਕਿ ਪਿਆਰ ਮਿਲ ਰਿਹਾ, ਲੋਕਾਂ ਦਾ ਹਜੂਮ ਹੈ ਜਿਹੜਾ ਉਹ ਗੁਰਪ੍ਰੀਤ ਸੇਖੋਂ ਦੇ ਨਾਲ ਹੈ, ਉਹਨਾਂ ਦੇ ਨਾਮ ਤੇ ਜਿਹੜੇ ਹੈ ਕਿੰਨਾਂ ਵੱਲੋਂ ਨਾਮਜ਼ਦਗੀ ਜਿਹੜੀ ਹੈ ਪਰਿਵਾਰ ਵੱਲੋਂ ਭਰੀ ਗਈ ਹੈ ਤੇ ਕਿੰਨੇ ਫਾਰਮ ਭਰੇ ਗਏ?
ਇਹ ਤਾਂ ਮੈਂ ਗੁਪਤ ਰੱਖਾਂਗਾ ਜੀ, ਹੁਣੇ ਲਿਸਟਾਂ ਬਣ ਕੇ ਆ ਜਾਣੀਆਂ ਜੀ, ਆਹ ਵਾਲਾ ਰੱਦ ਕਰੋ। ਬੜਾ ਜ਼ੋਰ ਲੱਗਾ ਹੋਇਆ, 2 ਘੰਟਿਆਂ 'ਚ ਤਾਂ ਉਹਨਾਂ ਤੋਂ ਇਧਰਲੇ ਪਾਸੇ ਨੂੰ ਨਹੀਂ ਲੱਗਿਆ ਜਾ ਰਿਹਾ, ਉਹ ਕਈ ਹਫ਼ਤਿਆਂ ਦੇ ਲੱਗੇ ਹੋਏ ਆ।
ਮਤਲਬ ਲੱਗਦਾ ਅਗਰ ਤੁਸੀਂ ਨਾਮ ਅਨਾਉਂਸ ਕਰੋਗੇ ਤੇ ਉਧਰੋਂ ਜਿਹੜੀ ਹੈ ਪ੍ਰੈਸ਼ਰ ਪੈ ਜਾਊਗਾ ਵੀ ਰੱਦ ਕਰਨ ਦਾ?
ਨਹੀਂ, ਪ੍ਰੈਸ਼ਰ ਪੈ ਜਾਏਗਾ, ਪ੍ਰੈਸ਼ਰ ਤਾਂ ਪੈ ਹੀ ਰਿਹਾ ਨਾ, ਤਾਂ ਮੇਰੇ ਕੋਲੋਂ ਨਹੀਂ ਤਾਂ ਉਹਨਾਂ ਨੇ ਅੰਦਰੋਂ ਲੈ ਲੈਣਾ। ਬਸ ਮੈਂ ਇਹ ਆ ਵੀ ਮੈਂ ਐਵੇਂ ਜਿਵੇਂ ਉਹ ਇਹਨੂੰ ਹੌਟ ਸੀਟ ਬਣਾ ਕੇ ਗਲਤ ਇਲਜ਼ਾਮ ਤਰਾਸ਼ੀਆਂ ਕਰਕੇ, ਪਲੋਟਿੰਗ ਕਰਕੇ, ਇਹ ਹੁਣ ਅਗਲੇ ਦਿਨਾਂ 'ਚ ਬੜੇ ਤਰ੍ਹਾਂ ਦੀਆਂ ਪਲੋਟਿੰਗਸ ਹੋਣੀਆਂ ਜੀ, ਇਹਨੂੰ ਉਹ ਕਹਤਾ, ਉਹਨੂੰ ਇਹ ਕਹਤਾ। ਇਸੇ ਦਾ ਕਾਰਨ ਆ ਵੀ ਬੱਚੇ ਨਾਮਜ਼ਦਗੀ ਪੱਤਰ ਭਰਨ ਆਏ ਆ। ਇੱਕ ਮੈਸੇਜ ਦੇਣਾ ਚਾਹੁੰਦੇ ਸੀ ਵੀ ਪੀਸਫੁਲੀ ਨਾਮਜ਼ਦਗੀ ਪੱਤਰ ਭਰੋ ਤੇ ਸਾਰਿਆਂ ਨੂੰ ਭਰਨ ਦਿਓ।
ਟੋਟਲ ਫਾਰਮ ਕਿੰਨੇ ਭਰੇ ਗਏ ਆ?
ਅਸੀਂ ਪੰਜ ਭਰੇ ਆ ਜੀ ਜ਼ਿਲ੍ਹਾ ਪ੍ਰੀਸ਼ਦ ਦੇ।
ਨਾਮ ਨਹੀਂ ਜ਼ਿਆਦਾ ਆਪਾਂ ਪੁੱਛਦੇ, ਸਿਰਫ ਫਾਰਮ ਪੁੱਛ ਲੈਂਦੇ।
ਹਾਂਜੀ, ਪੰਜ ਭਰੇ ਆ ਜੀ।
ਤੇ ਕਿੱਦਾਂ ਲੱਗਦਾ ਵੀ ਕਿੰਨਾ ਕੁ ਸਮਾਂ ਜਿਹੜਾ ਉਹ ਮਤਲਬ ਕਿ ਲੱਗੇਗਾ? ਆਪਾਂ 2 ਘੰਟੇ ਦੀ ਗੱਲ ਨਹੀਂ ਕਰਾਂਗੇ, ਆਪਾਂ ਇਹ ਕਰਾਂਗੇ ਵੀ ਜਿਹੜੀ ਸੀਟ ਹੈ ਉਹ ਜਿੱਤ ਨਿਸ਼ਚਿਤ ਹੋਏਗੀ।
ਗੁਰੂ ਮਹਾਰਾਜ ਨੇ ਕਰਨੀ ਹੈ ਜੀ, ਗੁਰੂ ਮਹਾਰਾਜ ਵਾਲੀ ਨੇ, ਉਹਨਾਂ ਨੇ ਕਰਨੀ ਹੈ। ਅਸੀਂ ਆਦਮੀ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਹੁੰਦਾ ਤੇ ਜਨਤਾ ਜਨਾਰਦਨ ਨੇ ਕਰਨੀ ਹੈ।
ਇੱਕ ਹੋਰ ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਦੇਖੋ ਵੀ ਉਹਨਾਂ ਦੇ ਪਰਿਵਾਰ ਜਿਹੜਾ ਆਇਆ ਨੇ, ਬੱਚੀਆਂ ਮੌਜੂਦ ਨੇ, ਇਹ ਆਈਆਂ ਨੇ। ਬੇਟਾ, ਤੁਸੀਂ ਆਏ ਹੋ ਅੱਜ, ਪਤਾ ਤੁਹਾਨੂੰ ਕਿਸ ਵੇਲੇ ਕਿਸ ਕਾਰਨ ਆਏ ਹੋ ਇੱਥੇ?
ਅਸੀਂ ਫਾਰਮ ਭਰਨ ਆਏ ਸੀ।
ਵੈਰੀ ਗੁੱਡ। ਕਿਹਦਾ ਫਾਰਮ ਭਰਨ ਆਏ ਹੋ?
ਐਮਐਲਏ ਤੇ ਜ਼ਿਲ੍ਹਾ ਪ੍ਰੀਸ਼ਦ।
ਦੇਖੋ, ਬੱਚੀ ਨੂੰ ਇਹ ਪਤਾ ਕਿ ਅਸੀਂ ਫਾਰਮ ਭਰਨ ਆਏ ਆ। ਛੋਟੇ ਛੋਟੇ ਬੱਚੇ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਪਰਿਵਾਰ ਮੌਜੂਦ ਹੈ। ਆ ਗੱਲਬਾਤ ਉਹਨਾਂ ਦੀ ਵਾਈਫ ਨਾਲ ਵੀ ਕਰ ਲੈਂਦੇ ਆ ਵੀ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਦਾਂ ਲੱਗਦਾ ਵੀ ਗੁਰਪ੍ਰੀਤ ਭਾਜੀ ਦੀ ਜਿਹੜੀ ਜਿੱਤ ਹੈ ਉਹ ਕਿਸ ਤਰ੍ਹਾਂ ਦੀ ਹੋਏਗੀ ਔਰ ਲੋਕਾਂ ਦਾ ਜਿਹੜਾ ਸਾਥ ਮਿਲ ਰਿਹਾ ਉਹਦੇ ਬਾਰੇ ਕੀ ਕਹੋਗੇ?
ਲੋਕਾਂ ਦਾ ਬਹੁਤ ਪਿਆਰ ਮਿਲਦਾ ਪਿਆ ਆ ਸਾਨੂੰ ਸਾਰਿਆਂ ਨੂੰ। ਜਦੋਂ ਵੀ ਪਿੰਡ ਜਾਂਦੇ ਨੇ, ਕਿਤੇ ਵੀ ਕੋਈ ਕੰਮ ਕਰਨਾ ਹੁੰਦਾ ਆ, ਮਤਲਬ ਸਾਰੇ ਲੋਕ ਹੀ ਇਕੱਠੇ ਹੋ ਕੇ ਉਹਨਾਂ ਦੇ ਨਾਲ ਚੱਲਦੇ ਨੇ ਤੇ ਉਮੀਦ ਹੈ ਕਿ ਸਾਨੂੰ ਇਹ ਲੋਕ ਹੀ ਸਾਨੂੰ ਜਿਤਾਉਣਗੇ। ਇਸ ਚੀਜ਼ ਦਾ ਸਾਨੂੰ ਇਸ ਚੀਜ਼ ਦਾ ਹੌਸਲਾ ਆ। 17 ਤਰੀਕ ਨੂੰ ਸਾਨੂੰ ਇਹਨਾਂ ਲੋਕਾਂ ਨੇ ਹੀ ਜਿਤਾਉਣਾ ਹੈ।
ਜੇ ਗੱਲ ਕਰੀਏ ਤਾਂ ਜਿਹੜਾ 2 ਘੰਟੇ ਦਾ ਦਾਅਵਾ ਕੀਤਾ ਗਿਆ ਹੈ, ਇਸੇ ਸੀਟ ਨੂੰ ਲੈ ਕੇ ਓਪੋਜੀਸ਼ਨ ਦਾ, ਤੁਹਾਡੇ ਵੱਲੋਂ ਓਪੋਜੀਸ਼ਨ ਦਾ, ਕੀ ਲੱਗਦਾ ਹੈ ਵੀ 2 ਘੰਟੇ ਵਿੱਚ ਜਿਹੜੀ ਇਹ ਸੀਟ ਇਹ ਜਿੱਤੀ ਜਾਏਗੀ?
ਜੇ ਤਾਂ ਹੁਣ 2 ਘੰਟੇ ਤਾਂ ਆਪਾਂ ਨੂੰ ਵੀ ਪਤਾ, 2 ਘੰਟੇ ਦੇ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ। ਇਹ ਤਾਂ ਵੋਟਸ ਹੋਣੀਆਂ ਨੇ, ਸ਼ਾਮ ਤੱਕ ਦਾ ਟਾਈਮ ਲੱਗਣਾ, ਰਿਜ਼ਲਟ ਆਉਣਾ, ਉਸ ਚੀਜ਼ ਨੇ ਡਿਕਲੇਅਰ ਕਰਨਾ। ਇਹ ਆਪਾਂ ਨਹੀਂ ਡਿਕਲੇਅਰ ਕਰ ਸਕਦੇ ਇਸ ਚੀਜ਼ ਨੂੰ। ਹਾਂਜੀ।
ਕੀ ਲੱਗਦਾ ਕਿ ਗੁਰਪ੍ਰੀਤ ਬਾਈ ਜਿਵੇਂ ਕਿ ਸ਼ੁਰੂ ਤੋਂ ਜੁੜੇ ਹੋਏ ਨੇ, ਲੋਕਾਂ 'ਚ ਵਿਚਰ ਰਹੇ ਨੇ, ਬਹੁਤ ਪਿਆਰ ਮਿਲ ਰਿਹਾ, ਕਿ ਇਹ ਸੀਟ ਜਿਹੜੀ ਹੈ ਉਹ ਝੋਲੀ ਪਊਗੀ?
ਬਿਲਕੁਲ, ਉਮੀਦ ਤਾਂ ਸਾਨੂੰ ਬਹੁਤ ਹੈ। ਪਰਮਾਤਮਾ ਕਰੇ ਇਦਾਂ ਹੀ ਹੋਵੇ ਤੇ ਇਹਨਾਂ ਲੋਕਾਂ ਦਾ ਪਿਆਰ ਸਾਡੀ ਝੋਲੀ ਪਾਊਗਾ।
ਕਿੱਦਾਂ ਦੇਖਦੇ ਹੋ ਤੁਸੀਂ ਵੀ ਜਿਹੜੀ ਭਾਜੀ ਦੇ ਇਹਨਾਂ ਦੀ ਜਿੱਤ ਜਿਹੜੀ ਮੰਨੀ ਜਾ ਰਹੀ ਹੈ, ਯਕੀਨੀ ਬਣ ਰਹੀ ਹੈ, ਲੋਕਾਂ ਦਾ ਹਜੂਮ ਦੇਖ ਕੇ, ਕਿੱਦਾਂ ਤੁਸੀਂ ਇਹਨੂੰ ਦੇਖ ਰਹੇ ਹੋ?
ਬਸ ਇਹੀ ਦੇਖ ਰਹੇ ਹਾਂ ਕਿ ਜਿੰਨਾ ਲੋਕਾਂ ਨੇ ਪਿਆਰ ਦਿੱਤਾ ਸਾਨੂੰ, ਮਤਲਬ ਉਹਨਾਂ ਨੂੰ ਇੱਥੋਂ ਤੱਕ ਲੈ ਕੇ ਆਏ, ਇਸ ਮੁਕਾਮ ਤੱਕ, ਤੇ ਅੱਗੋਂ ਵੀ ਇਹੀ ਆ ਕਿ ਹੁਣ ਜਿੱਤਣਾ ਵੀ ਅਸੀਂ ਲੋਕਾਂ ਦੀ ਬਦੌਲਤ ਹੀ ਆ, ਉਹਨਾਂ ਦੇ ਪਿਆਰ ਦੇ ਬਦਲੇ, ਮਤਲਬ ਜਿੰਨਾ ਉਹ ਕੰਮ ਕਰ ਰਹੇ ਨੇ ਸੇਖੋਂ, ਬਸ ਉਹਦੀ ਬਦੌਲਤ।
ਇਹ ਕਿਵੇਂ ਲੱਗਦਾ ਵੀ ਜਿਵੇਂ ਲੋਕ ਇੱਕ ਪਿਕਚਰ ਪਹਿਲਾਂ ਦੀ ਸੀ ਔਰ ਇੱਕ ਪਿਕਚਰ ਅੱਜ ਬਿਲਕੁਲ ਹੀ ਉਹਦੇ ਆਪੋਜ਼ਿਟ ਹੈ ਔਰ ਲੋਕ ਬੜੇ ਜੁੜ ਰਹੇ ਹੈ, ਕਿੱਦਾਂ ਤੁਸੀਂ ਦੇਖਦੇ ਹੋ?
ਪਿਕਚਰ ਉਹਨਾਂ ਦੀ ਪਹਿਲਾਂ ਵੀ ਮਾੜੀ ਨਹੀਂ ਸੀ, ਉਹ ਤਾਂ ਹੁਣ ਚਲੋ ਜੋ ਟਾਈਮ ਸੀ ਉਹ ਸਾਡਾ ਬੀਤ ਗਿਆ, ਹਨਾ। ਬਸ ਪਿਕਚਰ ਪਹਿਲਾਂ ਕੋਈ ਇਦਾਂ ਦੀ ਨਹੀਂ ਸੀਗੀ, ਉਹ ਜਿੱਦਾਂ ਦੇ ਹੁਣ ਨੇ ਉਦਾਂ ਹੀ ਉਹ ਪਹਿਲਾਂ ਸੀ। ਲੋਕਾਂ ਦੇ ਪ੍ਰਤੀ ਉਹਨਾਂ ਦਾ ਪ੍ਰੇਮ ਪਹਿਲਾਂ ਵੀ ਇਦਾਂ ਹੀ ਸੀਗਾ, ਲੋਕ ਭਲਾਈ ਦੇ ਕੰਮ ਪਹਿਲਾਂ ਵੀ ਕਰਦੇ ਸੀਗੇ। ਬਸ ਇਹੀ ਹੈ ਕਿ ਹੁਣ ਲੋਕਾਂ ਨੇ ਹੀ ਸਾਨੂੰ ਅੱਗੇ ਤੱਕ ਲੈ ਕੇ ਜਾਣਾ, ਉਹਨਾਂ ਨੇ ਹੀ ਸਾਨੂੰ ਵੋਟ ਜਿਤਾਉਣੀ ਆ। ਬਸ ਬਾਕੀ ਵਾਹਿਗੁਰੂ ਮਿਹਰ ਕਰਨ, ਕਿਰਪਾ ਕਰਨ, ਉਹਨਾਂ ਦੀ ਬਦੌਲਤ।
ਝੋਲੀ ਸੀਟ ਪੈਂਦੀ ਹੈ ਤੇ ਕੀ ਲੱਗਦਾ ਵੀ ਕਿਹੜੀ ਪਾਰਟੀ ਵੱਲ ਦਾ ਹੱਥ ਫੜੋਗੇ?
ਉਹ ਸੇਖੋਂ ਹੀ ਦੱਸਣਗੇ।
ਹੈ ਕੋਈ?
ਨਹੀਂ ਵੀਰ ਜੀ, ਹਾਲੇ ਕੋਈ ਨਹੀਂ ਇਸ ਚੀਜ਼ ਦਾ ਪਤਾ।
ਵੀ ਹਾਲੇ ਤਾਂ ਸਿਰਫ
ਹਾਲੇ ਤਾਂ ਆਪਾਂ ਆਜ਼ਾਦ ਖੜੇ ਆ ਨਾ, ਇਸ ਕਰਕੇ ਉਹ ਉਹਨਾਂ ਨੂੰ ਪਤਾ ਆ, ਆਪਾਂ ਕੁਝ ਨਹੀਂ ਕਹਿ ਸਕਦੇ ਕਿ। ਹਾਂਜੀ।
ਇਹ ਜਿੱਤ ਤੋਂ ਬਾਅਦ ਨਿਸ਼ਚਿਤ।